ਜਿਸ ਆਵਾਜ਼, ਜਿਸ ਫਨਕਾਰ ਗਾਇਕਾ ਦਾ ਆਪ ਸਭ ਨੂੰ ਬੜੀ ਸ਼ਿੱਦਤ ਦੇ ਨਾਲ ਇੰਤਜ਼ਾਰ ਸੀ, ਉਹ ਆਪ ਸਭ ਦੇ ਉਹ ਫਨਕਾਰ ਗਾਇਕਾ, ਜਿੰਨੀ ਵੀ ਸੰਗਤ ਬੈਠੀ ਹੈ, ਕੋਈ ਖੁੱਲ੍ਹ ਕੇ ਤਾੜੀ ਮਾਰ ਦਿਓ। ਤੁਹਾਡੇ ਉਹ ਫਨਕਾਰ ਗਾਇਕਾ ਸੂਫੀ ਕੁਈਨ ਹਰਮਨ ਤੇ ਜਰਮਨ ਦਾਤਾ ਜੀ ਦੀ ਖਿਦਮਤ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚ ਚੁੱਕੇ ਹੈ। ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਮਾਰ ਕੇ ਜਰਾ, ਸੂਫੀ ਕੁਈਨ ਹਰਮਨ ਜਰਮਨ। ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰ ਦਿਓ ਸਾਰੀ ਸੰਗਤ। ਜਿਨ੍ਹਾਂ ਬੱਚਿਆਂ ਦਾ ਆਪ ਸਭ ਨੂੰ ਬੜੀ ਸ਼ਿੱਦਤ ਦੇ ਨਾਲ ਇੰਤਜ਼ਾਰ ਸੀ, ਦਾਤਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਸੰਗਤ ਦੀ ਕਚਹਿਰੀ ਵਿੱਚ ਹਾਜ਼ਰ ਹੈ ਸੂਫੀ ਕੁਈਨ ਹਰਮਨ ਤੇ ਸਰਮਨ।
ਇੱਕ ਵਾਰੀ ਤਾੜੀਆਂ ਖੁੱਲ੍ਹ ਕੇ ਵਜਾ ਦਿਓ ਜਰਾ ਕਿ ਤੁਸੀਂ ਕਾਫੀ ਸਮੇਂ ਤੋਂ ਇਹਨਾਂ ਬੱਚਿਆਂ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ। ਸੋ ਜਿੰਨੀ ਵੀ ਸੰਗਤ ਦੂਰੋਂ ਨੇੜਿਓਂ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚੀ ਹੋਈ ਹੈ, ਇੱਕ ਵਾਰ ਫਿਰ ਤੋਂ ਸਾਰੀ ਸੰਗਤ ਨੂੰ ਹਰਮਨ ਤੇ ਜਰਮਨ ਸੰਗੀਤ ਪਰਿਵਾਰ ਦੇ ਵੱਲੋਂ ਸਾਰਿਆਂ ਨੂੰ ਬਾਬਾ ਜੀ ਦੀ ਸਾਲਾਨੇ ਜੋੜ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਕਹਿੰਦੇ ਕਿ ਰੱਜ ਕੇ ਰਜਾ ਤੇ ਬੜੇ ਚਿਰਾਂ ਤੋਂ ਪਿਆਸੇ ਸੀ, ਰੱਜ ਕੇ ਰਜਾ ਤੇ ਬੜੇ ਚਿਰਾਂ ਤੋਂ ਪਿਆਸੇ ਸੀ, ਬਾਦਸ਼ਾਹ ਬਣਾ ਤੇ ਜਿਨ੍ਹਾਂ ਹੱਥਾਂ ਵਿੱਚ ਕਾਸੇ ਸੀ।
ਥੋੜੇ ਹਵਾ ਛੱਡ ਦਿਓ।
ਸ਼ਾਹਾਂ ਦਾ ਏ ਸ਼ਾਹ, ਤੂੰ ਤਾਂ ਦਾਨੀਆਂ ਦਾ ਦਾਨੀ ਏ।
ਥੋੜੇ ਥੋੜੇ ਹਵਾ
ਬੜੀ ਮਿਹਰਬਾਨੀ ਤੇਰੀ ਬਾਬਾ ਜੀ, ਬੜੀ ਮਿਹਰਬਾਨੀ ਏ, ਬੜੀ ਮਿਹਰਬਾਨੀ ਬਾਬਾ ਜੀ ਤੇਰੀ, ਬੜੀ ਮਿਹਰਬਾਨੀ। ਕਿਉਂਕਿ ਇਹ ਉਹ ਦਰਬਾਰ ਹੈ ਕਿ ਜਿੱਥੋਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਸੰਗਤ ਦੀ ਤਦੇ ਆਸਥਾ ਨਾਲ ਜੁੜੀ ਹੋਈ ਹੈ। ਕਿਉਂਕਿ ਇਹਨਾਂ ਦਰਬਾਰਾਂ ਤੋਂ ਅਕਸਰ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ ਕੀ ਮੰਗਦੇ ਨੇ? ਕਹਿੰਦੇ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਮੰਗਦਾ ਕਾਰੋਬਾਰ, ਬਾਬਾ ਜੀ ਸਾਡਾ ਸੁਖੀ ਵਸੇ ਪਰਿਵਾਰ। ਸੋ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲੇ ਬਾਬਾ ਜੀ, ਸੋ ਉਹਨਾਂ ਦੇ ਚਰਨਾਂ ਦੇ ਵਿੱਚ ਜਿਨ੍ਹਾਂ ਬੱਚਿਆਂ ਨੂੰ ਸੁਣਨ ਵਾਸਤੇ ਕਾਫੀ ਸਮੇਂ ਤੋਂ ਬੜੀ ਬੇਸਬਰੀ ਦੇ ਨਾਲ ਬੈਠੇ ਹੋ, ਸੋ ਆਓ ਆਪ ਸਭ ਦੇ ਇੰਤਜ਼ਾਰ ਦੀਆਂ ਘੜੀਆਂ ਨੂੰ ਕਰੀਏ ਸਮਾਪਤ, ਤਾਂ ਕਿ ਬਾਬਾ ਜੀ ਦੇ ਨਾਮ ਦਾ ਗੁਣਗਾਨ ਕਰਨ ਵਾਸਤੇ ਬਿਲਕੁਲ ਮੰਚ ਤੇ ਤਸ਼ਰੀਫ ਫਰਮਾਨ ਹਰਮਨ ਤੇ ਜਰਮਨ।
ਹਲੇ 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 ਹਲੇ। ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਜਿਹੜੇ ਜਿਹੜੇ ਆਪਣੇ ਆਪਣੇ ਗੁਰੂ ਮਹਾਰਾਜ ਨੂੰ ਪਿਆਰ ਕਰਦੇ ਨੇ, ਜਿੰਨੀ ਵੀ ਸੰਗਤ ਦਰਬਾਰ ਤੇ ਬੈਠੀ, ਆਪਣੇ ਦੋਵੇਂ ਹੱਥ ਖੜੇ ਕਰ। ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ। ਬੋਲ ਸੱਚੇ ਦਰਬਾਰ ਕੀ। ਸੋ ਆਈ ਹੋਈ ਸਾਰੀ ਸੰਗਤ ਨੂੰ ਸਾਡੇ ਵੱਲੋਂ ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਸਾਈਆਂ ਦੀ। ਸੋ ਜਿੰਨੇ ਵੀ ਇਸ ਦਰਬਾਰ ਦੇ ਸੇਵਾਦਾਰ ਨੇ, ਸਾਰਿਆਂ ਨੂੰ ਸਾਡੇ ਵੱਲੋਂ ਇਸ ਮੇਲੇ ਦੀਆਂ ਲੱਖ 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 ਮੁਬਾਰਕਾਂ। ਔਰ ਇੱਕ ਵਾਰੀ ਤਾੜੀ ਲਾ ਦਿਓ ਜੀ ਪ੍ਰਬੰਧਕ ਕਮੇਟੀ ਦੇ ਵਾਸਤੇ ਤੇ ਐਨ ਆਰ I ਵੀਰਾਂ ਵਾਸਤੇ।
ਜਿਨ੍ਹਾਂ ਦੇ ਸਹਿਯੋਗ ਨਾਲ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਧੰਨ ਧੰਨ ਡੇਰਾ ਬਾਬਾ ਮਹਿਸਤੀਆਣਾ ਜੀ ਸਮਾਧ ਵਾਲੇ, ਤਾੜੀਆਂ ਲਾ ਦਿਓ ਜੀ ਦਰਬਾਰ ਵਾਸਤੇ ਵੀ। ਔਰ ਕਹਿੰਦੇ ਨੇ ਕਿ ਅੰਨੇ ਨੂੰ ਧੋਖਾ ਜ਼ਰੂਰੀ ਨੇ, ਭੁੱਖੇ ਨੂੰ ਰੋਟੀ ਜ਼ਰੂਰੀ ਹੈ, ਚੇਲੇ ਨੂੰ ਗੁਰੂ ਜ਼ਰੂਰੀ ਹੈ, ਖਿਡਾਰੀ ਨੂੰ ਗਰਾਊਂਡ ਤੇ ਕਲਾਕਾਰਾਂ ਨੂੰ ਸਾਊਂਡ। ਸਾਊਂਡ ਵਾਸਤੇ ਤਾੜੀਆਂ ਲਾ ਦਿਓ ਜੀ ਜਰਾ। ਗੁਪਤਾ ਸਾਊਂਡ, ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਹਾਂ ਤੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮਨੋਹਰ ਚਾਚੂ ਜੀ, ਉਹਨਾਂ ਵਾਸਤੇ ਵੀ ਤਾੜੀਆਂ ਲਾ ਦਿਓ ਔਰ ਕਪਿਲ ਗੁਪਤਾ ਜੀ, ਉਹਨਾਂ ਵਾਸਤੇ ਵੀ ਤਾੜੀਆਂ ਲਾ ਦਿਓ। ਸੋ ਆਓ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਸਭ ਤੋਂ ਪਹਿਲਾਂ ਆਪਣੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਲੇ ਸਦਕਾ ਬੀਬੀ ਫਾਤਮਾ, ਸਦਕਾ ਸ਼ੇਰ ਵਲੀ, ਫਾਤਮਾ ਸਦਕਾ ਸ਼ੇਰ ਵਲੀ, ਸਦਕਾ ਬੀਬੀ ਫਾਤਮਾ, ਸਦਕਾ ਸ਼ੇਰ ਵਲੀ, ਸਦਕਾ ਬੀਬੀ ਫਾਤਮਾ, ਸਦਕਾ ਸ਼ੇਰ ਵਲੀ, ਸਦਕਾ ਹਸਨ ਹੁਸੈਨ ਦਾ, ਸਦਕਾ ਸ਼ਾਹ ਅਲੀ, ਸਦਕਾ ਬੀਬੀ ਫਾਤਮਾ, ਸਦਕਾ ਸ਼ੇਰ ਵਲੀ, ਸਦਕਾ ਹਸਨ ਹੁਸੈਨ ਦਾ, ਸਦਕਾ ਸ਼ਾਹ ਅਲੀ। ਥੋੜੇ ਕਦਮ ਦਾ ਧਰਨੀ, ਪਹਿਲਾ ਮੁਸ਼ਕਿਲ ਹੱਲ ਕਰਨੀ, ਦੋ ਜਹਾਂ ਦੇ ਵਾਲੀ ਨਜ਼ਰ ਮਿਹਰ ਦੀ ਕਰਨੀ। ਹੈਦਰਮ ਕਲੰਦਰਮ ਮਸਤਮ ਤੇ ਬੰਦਾ ਏ ਮੁਰਤਜ਼ਾ ਅਲੀ ਹਸਤਮ ਏ ਪੇਸ਼ਵਾ ਤਮਾ ਮੁਰਦਾਨਮ ਕੇ ਸਗੇ ਹੁਏ ਸ਼ੇਰ ਹਸਨਮ। ਅਲੀ ਮੇਰਾ ਦਿਲ, ਅਲੀ ਮੇਰੀ ਜਾਨ, ਅਲੀ ਮੇਰਾ ਦਿਲ, ਅਲੀ ਮੇਰੀ ਜਾਨ, ਅਲੀ ਨਾਲ ਵਸਦਾ ਮਲਕਾਂ ਦਾ ਜਹਾਨ।